ਸੂਹੇ ਵੇ ਚੀਰੇ ਵਾਲਿਆ ਲੰਘਣਾ ਰੇਲਾਂ ਨੇ, ਸੂਹੇ ਵੇ ਚੀਰੇ ਵਾਲਿਆ ਲੰਘਣਾ ਰੇਲਾਂ ਨੇ, ਮਿਲੇ ਸਸਤਾ ਸਮਾਨ ਲੱਗੀਆਂ ਸੇਲਾਂ ਨੇ, ਮਿਲੇ ਸਸਤਾ ਸਮਾਨ ਲੱਗੀਆਂ ਸੇਲਾਂ ਨੇ। ਸੂਹੇ ਨੀ ਸ਼ਾਲੂ ਵਾਲੀਏ ਭਰਮਾਉਂਦੇ ਨੇ, ਸੂਹੇ ਨੀ ਸ਼ਾਲੂ ਵਾਲੀਏ ਭਰਮਾਉਂਦੇ ਨੇ, ਪਹਿਲਾਂ ਵਧਾ ਕੇ ਰੇਟ ਫੇਰ ਘਟਾਉਂਦੇ ਨੇ, ਪਹਿਲਾਂ ਵਧਾ ਕੇ ਰੇਟ ਫੇਰ ਘਟਾਉਂਦੇ ਨੇ। ਸੂਹੇ ਵੇ ਚੀਰੇ ਵਾਲਿਆ ਹਾਂ ਕਹਿ ਦੇਵੇ, ਸੂਹੇ ਵੇ ਚੀਰੇ ਵਾਲਿਆ ਹਾਂ ਕਹਿ ਦੇਵੇ, ਪੰਜ ਸੱਤ ਸੂਟ ਬੁਟੀਕ ਵਾਲੇ ਮੈਨੂੰ ਲੈ ਦੇਵੇ, ਪੰਜ ਸੱਤ ਸੂਟ ਬੁਟੀਕ ਵਾਲੇ ਮੈਨੂੰ ਲੈ ਦੇਵੇ। ਸੂਹੇ ਨੀ ਸ਼ਾਲੂ ਵਾਲੀਏ ਟੈਮ ਟਪਾ ਲੈ ਨੀ, ਸੂਹੇ ਨੀ ਸ਼ਾਲੂ ਵਾਲੀਏ ਟੈਮ ਟਪਾ ਲੈ ਨੀ, ਸੋਚ ਸਮਝ ਕੇ ਚੱਲ ਖਰਚ ਘਟਾ ਲੈ ਨੀ, ਸੋਚ ਸਮਝ ਕੇ ਚੱਲ ਖਰਚ ਘਟਾ ਲੈ ਨੀ। ਸੂਹੇ ਚੀਰੇ ਵਾਲਿਆ ਤੇਰੇ ਨਾਲ ਮੈਚ ਕਰਾਉਣੀ ਵੇ, ਸੂਹੇ ਵੇ ਚੀਰੇ ਵਾਲਿਆ ਤੇਰੇ ਨਾਲ ਮੈਚ ਕਰਾਉਣੀ ਵੇ, ਪੱਗ ਨਾਲ ਦੀ ਚੁੰਨੀ ਲਾਲ ਰੰਗਾਉਣੀ ਵੇ, ਪੱਗ ਨਾਲ ਦੀ ਚੁੰਨੀ ਲਾਲ ਰੰਗਾਉਣੀ ਵੇ। ਸੁਣਨੀ ਸ਼ਾਲੂ ਵਾਲੀਏ ਅੱਗ ਆਵਿਆਂ ਦੀ, ਸੁਣਨੀ ਸ਼ਾਲੂ ਵਾਲੀਏ ਅੱਗ ਆਵਿਆਂ ਦੀ, ਹੁੰਦਾ ਸਾਦਗੀ ਵਿੱਚ ਸੁਹੱਪਣ ਗੱਲ ਛੱਡ ਦਿਖਾਵਿਆਂ ਦੀ, ਹੁੰਦਾ ਸਾਦਗੀ ਵਿੱਚ ਸੁਹੱਪਣ ਗੱਲ ਛੱਡ ਦਿਖਾਵਿਆਂ ਦੀ।